ਵਧੀਆ ਪੋਜ਼ਿਟਿਵ ਮਾਹੌਲ ਆਇਆ।
ਅੱਛਾ, ਮੈਂ ਇੱਕ ਖਾਸ ਸਵਾਲ ਪੁੱਛ, ਕੋਚਿੰਗ ਨੂੰ ਕਿਵੇਂ ਦੇਖਦੇ ਹੋ? ਕੋਚਿੰਗ ਨੂੰ ਕਿਵੇਂ ਦੇਖਦੇ ਹੋ?
ਦੇਖੋ, ਦੋ ਪਹਿਲੂ ਨੇ। ਜੇ ਤਾਂ ਤੁਹਾਡੀ ਹਿਊਮੈਨਿਟੀਜ਼ 'ਚ ਬੈਕਗ੍ਰਾਉਂਡ ਹੈ ਜਾਂ ਤੁਹਾਨੂੰ ਸਬਜੈਕਟਾਂ ਦੀ ਨੌਲੇਜ ਹੈ, ਇਹ ਜਿਹੜੇ ਹਿਸਟਰੀ, ਜੀਓਗ੍ਰਾਫੀ ਇੱਦਾਂ ਦੀ, ਫਿਰ ਤਾਂ ਤੁਸੀਂ ਬਿਨਾਂ ਕੋਚਿੰਗ ਦੇ ਬੜੇ ਆਰਾਮ ਨਾਲ ਇੱਕ ਬੇਸ ਬਣਾ ਕੇ ਤੁਸੀਂ ਕੱਢ ਸਕਦੇ ਹੋ, ਪ੍ਰੋਵਾਈਡਡ ਤੁਸੀਂ ਮੈਥਸ ਕਰ ਲਓ ਕਿਤੋਂ।
ਕੱਢ ਸਕਦੇ।
ਜੇ ਤੁਹਾਡੀ ਹਿਊਮੈਨਿਟੀਜ਼ 'ਚ ਨੌਲੇਜ ਹੈ ਤਾਂ ਤੁਹਾਡੀ ਮੈਥਸ ਸ਼ਾਇਦ ਸਟਰੋਂਗ ਨਾ ਹੋਵੇ। ਬਟ ਜੇ ਤੁਹਾਡੀ ਨੌਲੇਜ ਨਹੀਂ, ਜਿਵੇਂ ਮੈਂ ਇੰਜੀਨੀਅਰ ਸੀ ਤਾਂ ਮੈਨੂੰ ਇੱਕ ਬਾਂਹ ਫੜਨ ਨੂੰ ਬੰਦਾ ਚਾਹੀਦਾ ਸੀ ਜਿਹੜਾ ਮੈਨੂੰ ਰਾਹੇ ਪਾ ਦੇ। ਜਦੋਂ ਮੈਂ ਰਾਹੇ ਪੈ ਗਿਆ, ਉਸ ਤੋਂ ਬਾਅਦ ਫਿਰ ਮੈਂ ਆਪਣੀ ਸਕਿੱਲ, ਆਪਣੀ ਕੈਪੇਬਿਲਿਟੀ ਨਾਲ ਅੱਗੇ ਤੋਂ ਅੱਗੇ ਵਧਦਾ ਰਿਹਾ। ਤੇ ਇਹ ਦੋ ਪਹਿਲੂ ਨੇ। ਜੇ ਬੰਦਾ ਆਪੇ ਕੌਨਫੀਡੈਂਟ ਹੈ ਕਿ ਮੈਂ ਸਿਲੇਬਸ ਨਜਿੱਠ ਲਾਂਗਾ, ਤੇ ਫਿਰ ਆਪੇ ਕਰਨ 'ਚ ਤਿਆਰੀ ਵੀ ਕੋਈ ਹਰਜ ਨਹੀਂ, ਨਹੀਂ ਤਾਂ ਕਿਸੇ ਦੀ ਬਾਂਹ ਫੜ ਕੇ ਵੀ ਕੋਈ ਹਰਜ ਨਹੀਂ।
ਜੀ, ਇੱਕ ਆਖਰੀ ਵਰਗਾ ਸਵਾਲ ਹੈ ਵੀ ਜਦੋਂ ਅਸੀਂ ਸਿਲੇਬਸ ਨੂੰ ਸ਼ਾਰਟ ਲਿਸਟ ਕਰਦੇ ਹਾਂ, ਸਿਲੇਬਸ ਵੱਡਾ ਬਹੁਤ ਹੈ, ਇਹਨੂੰ ਤੁਸੀਂ ਵਰਗੀਕਰਨ ਕੀਤਾ ਕਿਉਂਕਿ ਤੁਹਾਡਾ ਇੰਜੀਨੀਅਰਿੰਗ ਬੈਕਗ੍ਰਾਉਂਡ ਸੀ, ਕਿਵੇਂ ਜੇ ਬਣਾਇਆ ਪਲਾਨ ਇਹਦਾ ਵੀ ਆਹ ਪਹਿਲਾਂ ਪੜ੍ਹਨਾ ਹੈ ਜਾਂ ਆਹ ਕਰਨਾ ਹੈ, ਵੀਕ ਸਬਜੈਕਟ ਸੀਸੈਟ ਵਗੈਰਾ ਹੈਗੇ, ਬੱਚਿਆਂ ਨੂੰ ਸਮੱਸਿਆ ਆਉਂਦੀ ਹੈ, ਤਾਂ ਇਹ ਚੀਜ਼ਾਂ ਲਈ ਕੀ ਪਲਾਨ ਰਿਹਾ?
ਦੇਖੋ, ਸਭ ਤੋਂ ਪਹਿਲੀ ਜਿਹੜੀ, ਜੇ ਤੁਸੀਂ ਸਟਾਰਟ ਅਰਲੀ ਕਰ ਸਕਦੇ ਹੋ ਨਾ, ਜਿਹੜਾ ਮੈਂ ਪਹਿਲਾਂ ਗਾਈਡ ਕੀਤਾ ਵੀ ਗ੍ਰੈਜੂਏਸ਼ਨ 'ਚ ਸਟਾਰਟ ਕਰ ਦੋ, ਫਿਰ ਇਹ ਹੈ ਫਿਰ ਦਿਮਾਗ ਤੇ ਨਾ ਬੋਝ ਨਹੀਂ ਰਹਿੰਦਾ। ਹੁਣ ਇੱਕ ਬੱਚਾ ਜਿਹੜਾ ਡਿਗਰੀ ਕਰਨ ਤੋਂ ਬਾਅਦ ਕੋਈ ਨੌਕਰੀ ਛੱਡ ਕੇ ਵਿਹਲਾ ਬਹਿ ਕੇ 1.5 ਸਾਲ ਸਿਲੇਬਸ ਕਰ ਰਿਹਾ, ਉਹਦੇ ਦਿਮਾਗ ਤੇ ਇੱਕ ਪ੍ਰੈਸ਼ਰ ਰਹੇਗਾ ਕਿ ਮੈਂ ਫਟਾਫਟ ਕਰ ਲਾਂ ਤੇ ਮੇਰਾ ਫਟਾਫਟ ਸਿਲੈਕਸ਼ਨ ਹੋ ਜਾਏ। ਇੱਕ ਬੱਚਾ ਜਿਹੜਾ ਆਰਾਮ ਨਾਲ 3 ਸਾਲ ਗ੍ਰੈਜੂਏਸ਼ਨ 'ਚ ਸਹਿਜੇ ਆਪਣੇ ਤਰੀਕੇ ਨਾਲ ਕਰ ਰਿਹਾ, ਉਹਦੇ ਦਿਮਾਗ ਤੇ ਪ੍ਰੈਸ਼ਰ ਨਹੀਂ ਰਹਿੰਦਾ। ਤੇ ਮੇਰਾ ਇਹ ਮੈਸੇਜ ਹੈ ਵੀ ਛੇਤੀ ਜੇ ਸ਼ੁਰੂ ਕਰ ਸਕਦੇ ਹੋ, ਕਰੋ। ਉਸ ਤੋਂ ਬਾਅਦ ਸਿਲੇਬਸ ਨੂੰ ਇਦਾਂ ਹੈ ਵੀ ਸਿਲੇਬਸ ਆਪਣਾ ਟੰਗ ਲਓ ਕਮਰੇ 'ਚ, ਜਿਹੜਾ ਜਿਹੜਾ ਟੌਪਿਕ ਹੈ, ਇੱਕ ਇੱਕ ਟੌਪਿਕ ਫੜੀ ਜਾਓ ਉਹਦੇ ਵਿੱਚੋਂ, ਇੱਕ ਇੱਕ ਟੌਪਿਕ, ਉਹ ਜਿਹੜੀ ਆਪਾਂ 3 ਲੇਅਰ ਸਟ੍ਰੈਟਜੀ ਡਿਸਕਸ ਕੀਤੀ, ਉਹਦੇ ਹਿਸਾਬ ਨਾਲ ਪੂਰਾ ਕਰੀ ਜਾਓ ਤੇ ਉਹਨੂੰ ਟਿਕ ਲਾਉਂਦੇ ਰਹੋ। ਤੇ ਐਸਟੀਮੇਟਡ 1.5 ਸਾਲ ਲੱਗਦਾ ਹੈ ਜੀ ਸਿਲੇਬਸ ਕਰਨ ਨੂੰ, ਵੀ ਜੇ ਤੁਸੀਂ ਬੜਾ ਹੀ ਮਤਲਬ ਵਧੀਆ ਤਰੀਕੇ ਨਾਲ ਕਰਨਾ, ਇੰਨਾ ਟਾਈਮ ਚਾਹੀਦਾ ਆਪਾਂ ਨੂੰ, ਸਾਲ ਤੋਂ 1.5 ਸਾਲ।
ਆਖਰੀ।